ਚੈਨ ਪੱਟ ਕੇ ਭੱਜ ਲਿਆ ਮਸੀਂ। ਤੈਂ ਤਾਂ ਇਹੀ ਸੋਚ ਲਿਆ ਵੀ ਜਨਾਨੀ ਆ ਨਾ, ਕਿਹੜਾ ਫੜ ਸਕਦੀ ਹੈਗੀ।
ਭੈਣੇ ਮਾਫ ਕਰ ਦੇ।
ਜਨਾਨੀਆਂ ਅੱਜ ਕੱਲ ਬੰਦਿਆਂ ਨੂੰ ਮੂਹਰੇ ਨੇ। ਆਇਆ ਨਾ ਨਾਲ ਲੈਣ ਤੇ।
ਹਾਂ ਭੈਣੇ, ਮਾਫ ਕਰ ਦੇ।
ਭੱਜ ਭੱਜ ਲਿਆ ਹੋਣਾ ਇਹਨਾਂ ਨੂੰ ਇਹਨੂੰ ਤਾਂ ਐ ਸੀ ਵੀ ਜਵਾਕ ਜੇ ਕੀ ਕਰ ਲੈਣਗੇ।
ਬਾਈ ਬਾਈ ਯਾਰ, ਮਾਫੀ ਕਰ।
ਚੰਗਾ ਕਟਾਪਾ ਕਰੋ ਮੇਰੇ ਸਾਲੇ ਦਾ ਇਹਦਾ।
ਹਾਂ ਬਾਈ ਬਾਈ।
ਮੇਰੇ ਸਾਲਾ ਕਾ ਕਰੇਗਾ ਹੁਣ ਚੋਰੀ?
ਨਹੀਂ ਬਾਈ ਯਾਰ, ਨਹੀਂ ਕਰਦਾ, ਇਹ ਤੋਂ ਬਾਅਦ ਨਹੀਂ ਕਰਦਾ।
ਕੀ ਗੱਲ ਹੋਈ ਆ ਓਏ? ਤੈਨੂੰ ਮੰਨੀ ਬੈਠੇ ਆ।
ਬਾਈ ਯਾਰ, ਚੋਰੀ ਕਰਦਾ ਸੀ।
ਅਬੇ, ਅਸਲੀ ਗੱਲ ਦੱਸ ਵੀ ਕੀ ਕੀਤਾ ਸੀਗਾ।
ਭੈਣੇ।
ਹਾਂ, ਅਸਲੀ ਗੱਲ ਦੱਸ ਵੀ ਕੀ ਕੀਤਾ।
ਓ ਬਾਈ ਓਏ, ਹਟ ਜਾ।
ਆ ਚੈਨ ਪੱਟ ਕੇ ਲਿਆਇਆ ਦੇਖ, ਚੈਨ ਪੱਟ ਕੇ ਲਿਆਇਆ।
ਓ ਬਾਈ ਓਏ।
ਹਾਂ,
ਓ ਬਾਈ, ਹਟ ਜਾ। ਭੈਣ ਬਣ, ਭੈਣ ਬਣ ਕੇ,
ਛੱਡ ਦੋ ਵੀ, ਛੱਡ ਦੋ, ਨਸ਼ੇ ਦਾ ਮਾਰਿਆ ਪਿਆ, ਇਹਨੂੰ ਪੁਲਿਸ ਦੇ ਹਵਾਲੇ ਕਰਾਂਗੇ।
ਪੁਲਿਸ ਨੂੰ ਕਰੋ ਫੋਨ, ਪੁਲਿਸ ਨੂੰ ਕਰੋ ਫੋਨ ਬਾਈ, ਕਰੋ ਪੁਲਿਸ ਨੂੰ ਫੋਨ।
ਭੈਣ ਬਣ ਕੇ ਕਿਸੇ ਨੂੰ,
ਫੋਨ ਫੜਾ ਫੋਨ।
ਲਾਈ ਬਈ ਫੋਨ।
ਭੈਣ ਬਣ ਕੇ ਕਿਸੇ ਨੂੰ ਨਾ ਫੋਨ ਕਰੋ। ਮੈਂ ਗਲਤ,
ਨਾ ਉਦੋਂ ਤੈਨੂੰ ਭੈਣ ਨਹੀਂ ਦਿਸੀ, ਉਦੋਂ ਤੈਨੂੰ ਐ ਨੀ ਲੱਗਾ ਮੇਰੇ ਭੈਣਾਂ ਵਰਗੇ ਜਦੋਂ ਚੈਨ ਖਿੱਚਦਾ ਸੀ ਤੂੰ।
ਮੈਂ ਗਲਤੀ ਮੰਨਦਾ।
ਹੈਲੋ, ਸਤਿ ਸ੍ਰੀ ਅਕਾਲ ਸਰ।
ਭੈਣ ਬਣ ਕੇ, ਬਾਈ ਬਣ ਕੇ ਓਏ, ਬਾਈ ਬਣ ਕੇ,
ਹਾਂਜੀ, ਮੈਂ ਸੁਖਵਿੰਦਰ ਕੌਰ ਬੋਲਦੀ ਹਾਂ ਜੀ। ਆ ਨਸ਼ੇੜੀ ਆ ਜੀ ਇੱਕ, ਮੇਰੀ ਚੈਨ ਪੱਟ ਕੇ ਭੱਜ ਲਿਆ, ਵਾਲੇ ਬੱਚਿਆਂ ਤੋਂ ਫੋਨ ਫੋਨ ਖੋਹੰਦਾ ਸੀ। ਤੁਸੀਂ ਜਲਦੀ ਆ ਜਾਓ ਜੀ, ਬੰਨ ਰੱਖਿਆ ਹੈਗਾ ਸੀ ਨਿੰਮ ਨਾਲ।
ਭੈਣ ਬਣ ਕੇ ਮਾਫ ਕਰ ਦੇ।
ਹਾਂਜੀ ਸਰ, ਹਾਂਜੀ, ਆ ਜਾਓ ਜੀ।
ਹੁਣ ਨਹੀਂ ਕਰਦਾ ਚੋਰੀ।
ਠੀਕ ਹੈ ਜੀ।
ਚਲ। ਹਾਂ ਓਏ, ਕੀ ਕਰ ਚੱਲ।
ਹਾਂ, ਫੜ ਲੈ, ਫੜ ਲੈ ਵੀ ਇਹਨੂੰ, ਫੜ ਫੜੋ ਨਾ, ਸਿੱਟੋ ਸਿੱਟੋ ਇਹਨੂੰ ਥੱਲੇ।
ਆਹ ਦੇਖੋ ਭਾਈ, ਆਹ ਦੇਖੋ ਵੀਰੇ, ਆਹ ਦੇਖੋ ਜੀ, ਆਹ ਜਿਹੜੇ ਚਿੱਟਾ ਪੀਣ ਵਾਲੇ ਆ, ਉਹਨਾਂ ਦਾ ਆਹ ਆਹ ਹਾਲ ਹੁੰਦਾ ਜੀ।
ਸਮਾਰ ਕੇ ਬਣਾਓ ਉਹਦਾ ਇੱਧਰ, ਇੱਧਰ। ਇਹਦੀ ਜੇਬ 'ਚ ਚੈਨ ਕੱਢੋ।
ਆਹ ਦੇਖੋ, ਆਹ ਆਹ ਪੈਂਦੀਆਂ ਬਾਈ। ਹੋਰ ਲਾਓ, ਹੋਰ ਲਾਓ, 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 ਪੈਣ ਦੇ, ਪੈਣ ਦੇ, ਪੈਣ ਦੇ, ਪੈਣ ਦੇ।
ਆ ਮੇਰੀ ਚੈਨ ਲਿਆ ਕੱਢ ਕੇ।
ਕੀ ਗੰਦ ਪਾਇਆ ਇਹਨਾਂ ਨੇ ਪੰਜਾਬ 'ਚ।
ਆ ਹਟ ਜਾ ਬਈ ਯਾਰ, ਹਟ ਜਾ।
ਗੰਦ
ਓ ਬਾਈ ਨਹੀਂ, ਓ ਬਾਈ ਨਹੀਂ ਕਰਦਾ,
ਕਰੇਗਾ? ਖੜਾ, ਖੜਾ ਕਰ, ਖੜਾ ਕਰ ਉਹਨੂੰ, ਖੜਾ ਕਰ, ਖੜਾ ਕਰ,
ਛੱਡ, ਉੱਥੇ ਬੰਨੋ ਇਹਨੂੰ ਨਿੰਮ ਨਾਲ।
ਬਾਈ ਨਹੀਂ ਕਰਦਾ ਬਈ।
ਖੜਾ ਕਰ। ਬੰਨੋ, ਬੰਨੋ, ਨਿਮਣਾ ਬੰਨੋ ਨੂੰ, ਨਿਮਣ, ਨਿਮਣਾ ਬੰਨੋ, ਨਿਮਣਾ, ਨਿਮਣਾ।
ਬੰਨੋ,
ਬਸ, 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 ਬਸ। ਹੋਰ, ਹੋਰ ਨਾ ਮਾਰੋ, ਹੋਰ ਨਾ ਮਾਰੋ ਯਾਰ। ਓਏ ਨਾ, ਹੋਰ ਨਾ ਮਾਰੋ, ਮਾਰ ਮੁਰ ਜਾਊਗਾ, ਨਾ ਮਾਰੋ।
ਬੰਨੋ, ਬੰਨੋ, ਫੜੋ, ਬੰਨੋ ਇਹਨੂੰ।
ਬੰਨੋ, ਬੰਨੋ ਉਹਨੂੰ, ਬੰਨੋ, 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 ਬੰਨੋ। ਖੜਾ, ਖੜਾ, ਖੜ ਜਾ, ਖੜਾ ਜਾ।
ਕਿਵੇਂ ਲੱਛਣ ਫੜਿਆ ਇਹਨਾਂ ਨੇ ਹੈ?
ਹੈਲੋ, ਹੈਲੋ, ਕੀ ਗੱਲ ਹੋਈ ਆ ਓਏ?
ਬਾਈ ਯਾਰ, ਕੁਛ ਨਹੀਂ ਹੋਇਆ।
ਗੱਲ ਕੀ ਹੋਈ? ਗੱਲ ਦੱਸ ਕੀ ਹੋਈ ਹੈ? ਬੰਨੋ, ਬੰਨੋ ਨੂੰ।
ਨਾ ਦੱਸ, ਹੁਣ ਸ਼ਰਮ ਆਉਂਦੀ ਆ? ਹੁਣ ਸ਼ਰਮ ਆਉਂਦੀ ਆ ਤੈਨੂੰ ਚੋਰੀਆਂ ਕਰਦਿਆਂ ਨੂੰ ਵੀ ਤੈਨੂੰ ਸ਼ਰਮ ਆਉਂਦੀ?
ਬੋਲ। ਕੱਲੇ ਕੱਲੇ ਨੂੰ ਪੁੱਛ ਲਾਂਗੇ ਕੀ ਗੱਲ, ਗੱਲ ਕੀ ਹੋਈ ਹੈ।
ਗੱਲ ਕੀ ਹੋਣੀ ਸੀ ਬਈ, ਮੈਂ ਉੱਥੇ ਤੁਰੀ ਆਉਣੀ ਸੀ, ਆ ਦੇਖ ਚੈਨ ਖਿੱਚ ਲਿਆ ਮੇਰੇ ਗਲੇ 'ਚ।
ਅੱਛਾ,
ਆ ਇੱਥੇ ਆ ਕੇ ਜਵਾਕਾਂ ਨੂੰ ਪਤਾ ਨਹੀਂ ਕੀ ਖੋਹੰਦਾ ਸੀ ਇਹਨਾਂ ਤੋਂ। ਕੀ ਖੋਹੰਦਾ ਸੀ ਪੁੱਤ ਤੁਹਾਡੇ ਤੋਂ?
ਸਾਨੇ ਗੁਲਾਮ ਇਹਨੂੰ ਹੱਥ ਪਾਉਂਦਾ ਸੀ, ਕਹਿੰਦਾ ਜੇ ਤੁਸੀਂ ਦੱਸਿਆ ਕਿਸੇ ਨੂੰ ਅਸੀਂ ਤੁਹਾਨੂੰ ਵੀ ਕੁੱਟਾਂਗੇ।
ਆ ਦੇਖ ਲਓ,
ਆਹ ਦੇਖੋ ਜੀ, ਇਹ ਬਈ ਇਹ ਜਿਹੜੇ ਬੱਚੇ ਆ ਜੀ, ਇਹਨਾਂ ਦੀ ਅਹ, ਕਿਰਪਾ ਨਾਲ, ਇਹਨਾਂ ਦੀ ਹੱਲਾਸ਼ੇਰੀ ਨਾਲ ਫੜੇ ਗਏ ਆ। ਭੈਣੇ, ਤੁਹਾਡੇ ਕੋਲੋਂ ਭੱਜਿਆ ਸੀ?
ਭੱਜਿਆ ਸੀ ਵੀਰੇ, ਮੈਂ ਤਾਂ ਦਮ ਚੜ ਗਿਆ ਮੇਰਾ।
ਚੈਨ ਦਿਖਾਓ, ਕਿਹੜੀ ਚੈਨ ਦਿਖਾਓ, ਕਿੰਨੇ ਦੀ ਹੈ ਇਹ?
ਆਹ ਦੇਖੋ, ਛੇ ਹਜ਼ਾਰ ਰੁਪਏ ਦੀ ਚਾਂਦੀ ਦੀ ਚੈਨ ਆ।
ਚਾਂਦੀ ਦੀ ਹੈ, ਚਾਂਦੀ ਦੀ ਚੈਨ ਹੈ।
ਹਾਂ, ਤੇ ਪੱਟ ਕੇ ਬਾਹ ਵੀ ਅਸਲੀ ਆ ਵੀਰੇ, ਆ ਦੇਖ ਸਕਦੇ ਹੋ ਤੁਸੀਂ।
ਅਸਲੀ, ਅਸਲੀ ਚਾਂਦੀ ਹੈ ਇਹ? ਹਾਂ, ਭ- ਭੱਜਾ ਸੀ ਓਏ?
ਭੱਜਾ ਸੀ ਬਾਈ ਯਾਰ, ਭੱਜਿਆ ਸੀ।
ਹੈਂ, ਭੱਜਾ ਸੀਗਾ?
ਕੀ ਹੋਇਆ ਇਹਨੂੰ ਹੈ? ਐਡਾ ਵੱਡਾ ਗਾਡਰ ਵਰਗਾ ਪਿਆ, ਹੱਥ ਟੁੱਟੇ ਹੋਇਆ, ਕੰਮ ਨਹੀਂ ਕਰ ਸਕਦਾ।
ਕਿਉਂ? ਕਿਹੜਾ, ਕੀ ਨਾਂ ਤੇਰਾ?
ਰਜਿੰਦਰ ਅਮਰਨ।
ਕਿਹੜਾ ਪਿੰਡ ਹੈ?
ਪਿੰਡ ਇੱਧਰ ਆ, ਕੀ ਨਾਮ ਹੁੰਦਾ ਯਾਰ,
ਅਸੀਂ ਇਹਦੀ ਰਿਪੋਰਟ ਕਰਾਂਗੇ ਥਾਣੇ 'ਚ, ਐ ਨਹੀਂ ਬੋਲਦਾ ਵੀਰੇ।
ਘਰਿਆਣੇ ਕੰਨੀ।
ਦੇਖ ਬਾਈ, ਦੇਖ, ਖੜ ਜਾ ਇੱਕ ਮਿੰਟ। ਆਪਾਂ ਪਹਿਲੀ ਗੱਲ ਇਹਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਪਾਣੀ ਪੂਣੀ ਪਿਆਓ ਉਹਨੂੰ। ਇਹ ਸਾ ਉਹ ਖੜਾ ਖੜਾ
ਮਾਰਨਾ ਕਿਉਂ ਇਹਨੂੰ ਮਾਰ ਕੇ ਪੰਨਾ ਨੂੰ ਪੰਨਾ ਮੈਨੂੰ ਫੜੋ ਪੰਨਾ ਨੂੰ।
ਉਹ ਖੜਾ, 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 ਨਾ ਉਹ ਨਾ ਉਹ ਨਾ ਯਾਰ, ਨਾ ਮਾਰੋ ਯਾਰ, ਉਹ
ਉਹ ਬਾਈ ਯਾਰ ਹਟ ਜਾ।
ਬੋਲਦਾ ਕਿੱਦਾਂ?
ਨਾ ਉਹ ਨਾ ਯਾਰ, ਛੱਡ ਛੱਡ ਛੱਡ।
ਖੜ ਖੜ ਖੜ।
ਉਹ ਨਾ ਭੈਣੇ, ਉਹ ਹੁਣ ਨਹੀਂ ਭੈਣੇ ਕਰਦਾ ਜੋ,
ਹਾਂ ਹਾਂ, ਖੜਾ
ਅੱਛਾ, ਉਦੋਂ ਤੈਨੂੰ ਭੈਣ ਨਹੀਂ ਦਿਸੀ, ਹੁਣ ਤੈਨੂੰ ਭੈਣ ਦਿਸ ਗਈ
ਨਹੀਂ ਭੈਣੇ ਹੁਣ ਨਹੀਂ, ਹੁਣ ਨਹੀਂ
ਖੜ ਜਾ, ਇੱਕ ਮਿੰਟ ਖੜ ਜਾ।
ਜਿਹੜੇ ਛਿੱਤਰ ਪੈਣ
ਭੈਣੇ ਕਰਦਾ।
ਹਾਂ, ਇੱਕ ਮਿੰਟ ਵੀਰੇ, ਇੱਧਰ ਆ।
ਬਾਈ ਯਾਰ, ਬਾਈ ਯਾਰ
ਲੱਗ ਗਏ।
ਅ- ਅ, ਤੁਸੀਂ ਖੇਡਣ ਜਾਂਦੇ ਸੀਗੇ
ਹੁਣ
ਹਾਂਜੀ।
ਅਹ, ਕਿੱਥੇ ਗਰਾਊਂਡ 'ਚ?
ਹਾਂਜੀ।
ਹਾਂਜੀ।
ਇਹ ਤੁਸੀਂ ਸਾਰੇ ਅਹ, ਖੇਡਣ ਵਾਲੇ ਆ?
ਹਾਂਜੀ।
ਹਾਂਜੀ, ਅਸੀਂ ਕ੍ਰਿਕਟ ਖੇਡਣ ਜਾਂਦੇ ਸੀ।
ਇੱਕ ਕ੍ਰਿਕਟ ਤੇ ਫੜਿਆ ਕਿਵੇਂ ਫਿਰ? ਕਿਵੇਂ ਫੜਿਆ ਗਿਆ? ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਹ ਚੈਨ ਲੈ ਕੇ ਭੱਜਿਆ?
ਇਹ ਉਹ ਸਾਈਕਲ ਤੇ ਜਾਈ ਜਾਂਦਾ ਸੀਗਾ ਜੀ।
ਅੱਛਾ ਅੱਛਾ ਅੱਛਾ, ਉਹ ਸਾਈਕਲ ਤੇ ਜਾ ਰਿਹਾ ਸੀਗਾ।
ਹਾਂਜੀ, ਤੇ ਜ- ਜਦੋਂ ਇਹਨਾਂ ਨੇ ਭੈਣ ਜੀ ਦੀ ਇਹਨਾਂ ਨੇ ਚੈਨ ਚੋਰੀ ਕੀਤੀ, ਇਹਨੂੰ ਦੇ ਇਹਨੇ ਪਨ- ਪਤਾ ਲੱਗ ਗਿਆ ਵੀ ਇਹਨਾਂ ਮੁੰਡਿਆਂ ਨੇ ਦੇਖ ਲਿਆ।
ਹਾਂ ਹਾਂ, ਇਹਨਾਂ ਨੇ ਰੌਲਾ ਪਤਾ ਹੈ।
ਹਾਂਜੀ, ਇਹਨਾਂ ਨੇ ਰੌਲਾ ਪਾਤਾ।
ਫਿਰ ਭੱਜ ਲਿਆ।
ਘੇਰ ਕੇ ਲਿਆਏ ਨੇ ਇਹਨੂੰ ਵੀਰੇ, ਇੱਧਰ ਆ।
ਫਿਰ ਜਦੋਂ ਇਹ ਸਾਈਕਲ ਭਜਾਉਣ ਲੱਗਿਆ ਤੇ ਇਹਨੇ ਸਾਨੂੰ ਵੇਖ ਲਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ।
ਇਹ ਤਾਂ ਉੱਧਰ ਲੰਘਦਾ ਸੀ, ਘੇਰ ਕੇ ਲਿਆਇਆ।
ਇਹਨੇ ਸਾਈਕਲ ਰੋਕ ਕੇ ਖੜਾ ਕੇ ਸਾਨੂੰ ਗੁਲਾਮੇ ਨੂੰ ਹੱਥ ਪਾ ਕੇ ਕਿਹਾ, ਜੇ ਤੁਸੀਂ ਕਿਸੇ ਨੂੰ ਦੱਸਿਆ ਅਸੀਂ ਤੁਹਾਨੂੰ ਵੀ ਕੁੱਟਾਂਗੇ।
ਹੂੰ ਇਹ ਨਸ਼ਾ ਪਤਾ ਕੀਤਾ ਹੋਇਆ ਇਹਦਾ ਕੋਈ?
ਹਾਂਜੀ।
ਹਾਂਜੀ।
ਕੀ ਕੀਤਾ ਹੈ?
ਚਿੱਟਾ ਲਾਇਆ ਜੀ।
ਚਿੱਟਾ ਲਾਇਆ ਜੀ ਇਹਨੇ।
ਹੈਂ?
ਚਿੱਟਾ ਲਾਇਆ ਜੀ।
ਚਿੱਟਾ ਲਾਇਆ ਨਾ। ਦੇਖ ਯਾਰ, ਆਹ ਬੱਚੇ ਵੀ, ਬੱਚਿਆਂ ਨੂੰ ਪਤਾ ਹੈ। ਬੇਟੇ, ਕੀ ਇਹਦਾ ਕੀ ਨੁਕਸਾਨ ਹੈ ਚਿੱਟੇ ਦਾ? ਇਹਨੇ ਚਿੱਟਾ ਲਾਇਆ ਹੋਇਆ, ਇਹ ਇਹਦੇ ਨਾਲ ਕੀ ਨੁਕਸਾਨ ਹੈ, ਸਾਨੂੰ ਇਹ ਦੱਸੋ।
ਅੰਗ ਪੈ ਹੀ ਟੁੱਟਣਗੇ ਜੀ ਇਹਦੇ।
ਹਾਂ, ਦੱਸ ਪੁੱਤ, ਕੀ ਨੁਕਸਾਨ ਹੈ ਇਹ ਜੇ ਨਸ਼ਾ ਕਰਦਾ ਬੰਦਾ ਕੋਈ ਵੀ ਹੈ?
ਇਹਦੇ ਨਾਲੇ ਤਾਂ ਜੀ ਹੱਡੀਆਂ ਕਮਜ਼ੋਰ ਹੋਣਗੀਆਂ, ਨਾਲੇ ਸਾਰੀ ਦਿਹਾੜੀ ਮੰਜੇ ਤੇ ਪਿਆ ਰਹੂਗਾ, ਬਾਹਲਾ ਲਾਊਗਾ ਤੇ ਚਿੱਟਾ।
ਹੂੰ ਹੂੰ ਆ ਆਖਰ ਤੇ ਬੰਦੇ ਦੀ ਮੌਤ ਹੈ, ਹਨਾ?
ਹਾਂਜੀ, ਆਖਰ ਤੇ ਮੌਤ ਹੀ ਹੋਊਗੀ, ਹੋਰ ਤਾਂ ਹੱਲ ਹੈ ਨਹੀਂ ਕੁਛ।
ਹਾਂ ਹਾਂ ਬੇਟੇ, ਤੂੰ ਦੱਸ, ਮਤਲਬ ਤੁਸੀਂ ਕੋਈ ਨਸ਼ਾ ਪੱਤਾ ਕਰਦੇ ਹੋ?
ਨਹੀਂ ਜੀ।
ਕੁਝ ਨਹੀਂ ਕਰਦੇ। ਕਿੰਨੀ ਉਮਰ ਹੈ ਤੇਰੀ?
ਹਾਂਜੀ। ਤੇ ਤੇਰਾਂ ਸਾਲ ਜੀ।
ਤੇਰਾਂ ਸਾਲ ਹੈ। ਕੀ ਸੁਪਨਾ, ਕੀ ਬਣਨਾ ਹੈ?
ਪੁਲਿਸ।
ਪੁਲਿਸ ਵਾਲਾ ਬਣਨਾ ਹੈ, ਠੀਕ ਹੈ।
ਹਾਂਜੀ।
ਤੇ ਪੁਲਿਸ ਵਾਲਾ ਬਣ ਕੇ ਕੀ ਕਰੇਗਾ ਫਿਰ? ਜਦ ਪੰਜਾਬ ਦੇ ਵਿੱਚ ਜੋ ਹੋ ਰਿਹਾ ਹੈ ਉਹਨੂੰ ਖਤਮ ਕਰੇਗਾ ਕਿ ਨਹੀਂ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਵਾਅਦਾ ਕਰਦਾ ਹੈ?
ਹਾਂਜੀ।
ਠੀਕ ਹੈ। ਹਾਂ, ਤੂੰ ਕੀ ਬਣੇਗਾ ਬੜੇ ਵੱਡਾ ਹੋ ਕੇ?
ਅਸੀਂ ਬੈਂਕ ਮੈਨੇਜਰ ਬਣਾਂਗੇ।
ਠੀਕ ਹੈ, ਤੇਰੇ ਸੁਪਨੇ ਉੱਚੇ, ਉੱਚੀ ਸੋਚ ਹੈ ਨਾ ਵੀ ਜੌਬ ਕਰੇਗਾ, ਵਧੀਆ।
ਹਾਂਜੀ ਹਾਂਜੀ।
ਤੂੰ ਕੀ ਬਣਨਾ ਬੇਟਾ?
ਕ੍ਰਿਕਟਰ ਜੀ।
ਕ੍ਰਿਕਟਰ ਬਣਨਾ ਹੈ। ਤੂੰ ਕੀ ਬਣਨਾ ਪੁੱਤ?
ਅਸੀਂ ਵੀ ਕ੍ਰਿਕਟਰ ਹੀ ਬਣਾਂਗੇ।
ਤੇ ਤੂੰ ਸਾਲਿਆ ਆ ਕੀ ਬਣਿਆ ਫਿਰਦਾ ਓਏ? ਸ਼ਰਮ ਮੰਨ ਮਾੜੀ ਮੋਟੀ।
ਇਹ ਨਸ਼ੇੜੀ, ਇਹ ਨਸ਼ੇੜੀ ਆ।
ਬਾਈ ਯਾਰ ਮਾਫ ਕਰ ਦੇ, ਗਲਤੀ ਹੋ ਗਈ।
ਹਾਂ ਓਏ, ਦੱਸ ਮੈਨੂੰ, ਨਹੀਂ ਤੇਰਾ ਕੋਈ ਸੁਪਨਾ ਹੈਗਾ ਸੀ ਜ਼ਿੰਦਗੀ 'ਚ ਕੁਝ ਬਣਨ ਦਾ?
ਸੁਪਨਾ ਸੀ ਤੇ ਹੁਣ ਕੀ ਕਰਗੇ ਬਾਈ, ਕੀ ਕਰਗੇ ਹੁਣ?
ਹੈਗਾ ਹੈਗਾ ਸੀ ਬਾਈ। ਇਹ ਸੁਪਨੇ ਤਾਂ ਹੈਗੇ ਸੀਗੇ, ਪਰ ਇਹ ਜਿਹੜੇ ਸੁਪਨੇ ਹੈਗੇ, ਇਹ ਸੁਪਨੇ ਕਿਆ ਕਰਤੇ? ਇਹ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹ ਬੰਦਿਆਂ ਦਾ ਵੀ ਇਹ 'ਚ ਕਸੂਰ ਹੈ। ਇਹਦੇ 'ਚ ਆਪਾਂ ਜੇ ਕਹੀਏ ਵੀ ਇਕੱਲੇ ਨਸ਼ੇ ਕਰਨ ਵਾਲਿਆਂ ਦਾ ਕਸੂਰ ਹੈ, ਉਹਨਾਂ ਦਾ ਕਸੂਰ ਵੀ ਨਹੀਂ। ਤਾਂ ਕਸੂਰ ਹੈਗਾ ਹੈਗਾ ਜਿਹੜੇ ਵੇਚਦੇ ਆ। ਇੱਧਰ ਹੋ ਜਾ। ਪਰਿਵਾਰ 'ਚ ਕੌਣ ਕੌਣ ਹੈ?
ਮੰਮੀ ਡੈਡੀ,
ਹੋਰ?
ਹੋਰ ਭਰਾ, ਭਰਾ ਗਾ।
ਹੈ? ਅੱਛਾ, ਮੰਮੀ ਡੈਡੀ ਤੇ ਭਰਾ।
ਹੂੰ।
ਸਾਲਿਓ ਮਾੜੀ ਮੋਟੀ ਸ਼ਰਮ ਕਰੋ ਯਾਰ। ਹੈਂ?
ਬਾਈ ਯਾਰ ਸੌਰੀ।
ਫੋਨ ਹੈਗਾ ਬਾਈ? ਫੋਨ ਹੈਗਾ
ਮੈਂ ਤਾਂ ਫੋਨ ਫੋਨ ਬਾਈ ਘਰੇ ਛੱਡ ਕੇ ਭੱਜਿਆ ਸੀ, ਮੈਂ ਤਾਂ ਦੁਕਾਨ ਤੇ ਆਈ ਸੀ, ਦੁਕਾਨ ਤੇ ਆਉਂਦੀ ਨੇ ਪੱਟਿਆ।
ਤੇਰੇ ਤੇਰੇ ਕੋਲ ਹੈਗਾ ਨਾ? ਲਾ ਪੁਲਿਸ ਨੂੰ ਫੋਨ ਲਾ।
ਆ ਮੇਰੇ।
ਲਾਉਣਾ ਬਈ ਮੈਂ।
ਬਾਈ ਯਾਰ, ਬਾਈ ਯਾਰ,
ਲਾ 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 ਪੁਲਿਸ ਨੂੰ ਫੋਨ ਲਾ।
ਹੈਲੋ।
ਉੱਚੀ ਉੱਚੀ, ਹਾਂ ਬ- ਬ-
ਬਾਈ ਸੌਰੀ ਯਾਰ ਬਾਈ, ਬਾਈ ਯਾਰ ਮਾਫ ਕਰ ਦੇ ਬਾਈ, ਮਾ
ਹੈਲੋ।
ਨਾ ਨਾ ਮੈਂ
ਹਾਂਜੀ, ਥਾਣੇ 'ਚੋਂ ਬੋਲਦੇ ਆ ਜੀ?
ਬਾਈ ਯਾਰ ਹੁਣ ਨਹੀਂ ਬਾਈ ਯਾਰ,
ਆ ਬਾਈ, ਆ ਚੋਰ ਫੜਿਆ ਗਿਆ ਜੀ, ਇੱਕ ਚੋਰੀ ਕਰਦਾ ਸੀ। ਹਾਂਜੀ, ਹੁਣੀ ਆ ਜਾਓ ਜੀ।
ਬਾਈ ਹੁਣ ਨਹੀਂ ਕਰਦਾ ਚੋਰੀ।
ਗੱਲ ਕਰਾ ਮੇਰੇ ਨਾਲ।
ਹਲੋ।
ਹੈਲੋ, ਹਾਂਜੀ ਐਸ ਐਚ ਓ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਆ ਨਾ ਕੋਈ ਚੈਨ ਚੂਨ ਲੈ ਕੇ ਭੱਜਦਾ ਸੀਗਾ ਜੀ ਤੇ ਆਹ ਫੜਿਆ ਗਿਆ ਬੰਦਾ, ਫੜਿਆ ਗਿਆ ਜੀ। ਹਾਂ, ਇਹ ਤਾਂ ਆਪਣੇ ਪਿੰਡ ਦੇ ਮੁੰਡੇ ਸੀਗੇ ਜੀ, ਆ ਬੱਚੇ ਆ, ਹੈ ਤਾਂ ਉਮਰ ਛੋਟੀ ਇਹਨਾਂ ਦੀ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਆ। ਇਹਨਾਂ ਨੇ ਚਾਰ ਪੰਜ ਜਣਿਆਂ ਨੇ ਫੜ ਲਿਆ ਰਲ ਕੇ ਤੇ ਮਤਲਬ ਹਾਂਜੀ ਹਾਂਜੀ ਇਹਨਾਂ ਦੇ ਜਨਾਬ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਤੁਹਾਡੇ ਦੇ ਇੰਨਾ ਤੁਹਾਡੇ ਨਾਲ ਇੰਨੀ ਸਾਡੀ। ਹਾਂਜੀ, ਇਹ ਚੈਨ ਸੀਗੀ ਛੇ ਹਜ਼ਾਰ ਰੁਪਏ ਦੀ ਜੀ ਤੇ ਮਤਲਬ ਲੈ ਕੇ ਭੱਜਦਾ ਸੀਗਾ ਤੇ ਇਹਦਾ ਮੁੰਡਾ ਸੀਗਾ, ਦੋ ਬੱਚੇ ਆ। ਕੀ ਨਾਮ ਹੈ ਤੇਰਾ?
ਅਮਨ।
ਅ- ਅਮਨ ਮੁੰਡਾ ਜੀ, ਉਹ ਬੱਚਾ ਹੈਗਾ ਜੀ ਚੌਦਾਂ ਚੌਦਾਂ ਕੁ ਸਾਲ ਦੀ ਉਮਰ ਹੈ। ਚਾਰ ਪੰਜ ਜਣੇ ਉਹਨਾਂ ਨੇ ਮਤਲਬ ਇਹਨੂੰ ਫੜਿਆ ਤੇ ਇਹ ਬੰਨਿਆ ਹੋਇਆ ਜੀ। ਇਹ ਕਿਹਦਾ ਬਾੜਾ ਇਹ?
ਕਿਵੇਂ ਜੀ?
ਇਹ ਬਾੜਾ ਕਿਹਦੇ ਸਿਰ ਬੰਨਿਆ ਹੋਇਆ ਆਪਾਂ?
ਇਹ ਗੋਰੇ ਕਾਈ।
ਇਹ ਗੋਰੇ ਕੇ ਬਾੜੇ 'ਚ ਬੰਨਿਆ ਹੋਇਆ ਬਾਈ। ਇਹ ਤੋਂ ਪਹਿਲਾਂ ਮਰ ਮੁਰ ਜਾਵੇ, ਤੁਸੀਂ ਆਓ ਜੀ। ਹਾਂਜੀ ਹਾਂ, ਆਹ ਆਹ ਕਰ ਲਓ ਭੈਣ ਨਾਲ ਗੱਲ, ਆਹ ਕਰ ਬਈ ਗੱਲ, ਸਮਝਾ ਮਾੜਾ ਜਿਹਾ ਉਹਨਾਂ ਨੂੰ।
ਹੈਲੋ, ਹਾਂਜੀ ਸਰ, ਹਾਂਜੀ। ਨਹੀਂ ਜੀ, ਮੈਂ ਸੁਖਵਿੰਦਰ ਕੌਰ ਬੋਲਦੀ ਹਾਂ ਜੀ। ਹਾਂਜੀ, ਇਹਨਾਂ ਨੇ ਮੇਰੀ ਚੈਨ ਪੱਟੀ ਹੈ ਜੀ ਅਤੇ ਮੈਂ ਜਦੋਂ ਵਾਪਸ ਮਗਰ ਭੱਜੀ ਤਾਂ ਉੱਥੋਂ ਬੱਚਿਆਂ ਨੇ ਫੜ ਲਿਆ ਜੀ, ਮੈਂ ਤਾਂ ਭੱਜਿਆ ਨਹੀਂ ਗਿਆ। ਚੈਨ ਮੇਰੀ ਛੇ ਹਜ਼ਾਰ ਰੁਪਏ ਦੀ ਹੈ ਜੀ, ਇਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹੋ ਜਿਹੇ ਨਸ਼ੇੜੀਆਂ ਨੂੰ ਬਖਸ਼ਿਆ ਨਾ ਜਾਵੇ ਜੀ।
ਬਾਈ
ਹਾਂਜੀ,
ਆ ਦੇਖੋ,
ਯਾਰ
ਤੁਸੀਂ ਆ ਜਾਓ, ਹੁਣੀ ਆ ਜਾਓ ਜੀ।
ਆਹ ਕੀੜਿਆਂ ਦੇ ਭੌਣ ਤੇ ਬੰਨਿਆ ਹੋਇਆ, ਦੇਖ ਲਓ।
ਬਾਈ ਯਾਰ ਮਾਫ ਕਰ ਦੇ।
ਇਹ ਵੀਡੀਓ ਤੇਰੀ ਬਣੂਗੀ, ਵੀਡੀਓ ਪਾਵਾਂਗੇ ਗਾਹਾਂ ਬਾਈ।
ਬਾਈ ਬਣ ਕੇ।
ਨਾ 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 ਨਾ, ਵੀਡੀਓ ਤਾਂ ਬਣੂਗੀ, ਵੀਡੀਓ ਤਾਂ ਬਣ ਗਈ ਤੇਰੀ।
ਸੌਰੀ ਸੌਰੀ ਬਾਈ। ਭੈਣ ਭੈਣ ਬਣ ਕੇ ਮੈਂ ਤੋਂ ਬਾਅਦ ਅੱਜ ਤੋਂ ਬਾਅਦ
ਭੈਣ ਉਦੋਂ ਤੈਨੂੰ ਭੈਣ ਨਹੀਂ ਦਿਸੀ ਜਦੋਂ ਚੈਨ ਪੱਟ ਕੇ ਭੱਜਦਾ ਸੀ ਨਾ? ਹੁਣ ਤੈਨੂੰ ਹੁਣ ਤੈਨੂੰ ਹੁਣ ਭੈਣ ਨਜ਼ਰ ਆਉਂਦੀ ਆ ਤੈਨੂੰ?
ਫੜੋ ਇਹਨੂੰ, ਫੜੋ। ਬੜਾ ਬੜਾ ਜ਼ਿਆਦਾ ਨਾ ਮਾਰਿਓ, ਬੜਾ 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 ਕੁੱਟਿਓ।
ਤੈਨੂੰ ਭੈਣ ਨਜ਼ਰ ਕਿਉਂ ਨਾ ਮਾਰੀਏ ਬਾਈ, ਆ ਚੈਨ ਦੇ ਖੂਹੀ ਬਣਦੇ ਛੇ ਹਜ਼ਾਰ ਰੁਪਏ।
ਓ ਬਾਈ ਓਏ, ਓ ਬਾਈ ਓਏ,
ਆ ਮਰ ਜੂਗਾ, ਨਸ਼ਾ ਨੁਸ਼ਾ ਕੀਤਾ ਯਾਰ, ਕਿਉਂ ਯਾਰ?
ਭਾਈ ਬਾਅਦ ਚੋਂ ਹੋਰ ਚੋਰੀ ਕਰੂਗਾ ਇਹ।
ਓ ਬਾਈ, ਓ ਬਾਈ ਨਹੀਂ ਕਰਦਾ, ਬਾਈ ਨਹੀਂ ਕਰਦਾ ਓਏ।
ਹਾਂ, ਫੜੋ ਇਹਨੂੰ, ਮਾਰ ਵੇ ਸਮਾਰ ਕੇ ਲੱਤਾਂ ਇਹਦੇ।
ਭੱਜਦਾ ਕਿੱਧਰ ਹੁਣ?
ਅੱਬਾ ਨੇ ਹਟਾ ਲਾ, ਨਹੀਂ ਕਰਦਾ।
ਅੱਗੇ ਤੋਂ ਤਾਂ ਨਹੀਂ ਚੋਰੀ ਕਰਿਆ?
ਚਲ ਹੱਥ ਖੋਲ ਦੋ, ਹੱਥ ਖੋਲ ਦੋ ਮੜੇ,
ਨਹੀਂ ਨਹੀਂ
ਮਾਫੀ ਮੰਗਦਾ ਹੁਣ?
ਹੱਥ ਖੋਲ ਦੋ, ਹੱਥ ਖੋਲ ਦੋ, ਹੱਥ ਖੋਲ ਦੇ।
ਹੁਣ ਮਾਫੀ ਮੰਗਦਾ? ਪੁਲਿਸ ਆਉਂਦੀ ਆ, ਤੇਰਾ ਉਹ ਬਣਾਊਗੀ ਮੋਰ, ਤੈਨੂੰ ਥਾਣੇ 'ਚ ਫਸਾਵਾਂਗੇ।
ਭੈਣੇ ਮਾਫ ਕਰ ਦੇ ਭੈਣੇ, ਮਾਫ ਕਰ
ਕੰਨ ਫੜੇ,
ਮਾਫ ਕਰ ਦੇ ਭੈਣੇ।
ਦੋ।
ਡੰਡ ਬੈਠ ਕੇ ਕਰ।
ਹਾਂ।
ਲਓ ਬਾਈ,
ਚੱਲ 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 ਚੱਲ।
ਬਸ ਬਾਈ ਯਾਰ।
ਆਪਾਂ ਦੇਖੋ ਜੀ, ਆਪਾਂ ਇਹਨੂੰ ਕੁੱਟ ਮਾਰ ਵੀ ਨਹੀਂ ਸਕਦੇ ਬਾਹਲਾ ਭੈਣੇ, ਪਤਾ ਕੀ ਗੱਲਬਾਤ, ਕੋਈ ਗੱਲਬਾਤ ਹੋ ਜੇ ਕੱਲ੍ਹ ਨੂੰ ਤਾਂ ਉਹਦੇ ਤੇ ਆਪਣੇ ਤੇ ਵੀ ਕਾਰਵਾਈ ਹੋਣ ਦੇ ਚਾਂਸ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਦੇਖੋ ਅਸੀਂ ਤੇਰੀ ਜੇ ਵੀਡੀਓ ਪਾਉਂਦੇ ਆ ਤਾਂ ਤੇਰੀ ਸਾਰੇ ਰਿਸ਼ਤੇਦਾਰਾਂ ਦੀ ਤੇਰੀ ਬੇਇੱਜ਼ਤੀ ਹੋ ਜਾਣੀ, ਤੈਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ,
ਹਾਂ ਬਾਈ। ਠੀਕ ਹੈ ਬਾਈ, ਕੋਈ ਗੱਲ ਸਮਝ ਗਿਆ ਬਾਈ।
ਸਮਝ ਗਿਆ?
ਅੱਗੇ ਤੋਂ ਤਾਂ ਨਹੀਂ ਕਰਦਾ ਜਾਂ ਕੁਛ?
ਨਹੀਂ ਨਹੀਂ ਭੈਣੇ, ਹੁਣ ਨਹੀਂ ਕਰ।
ਹਾਂ,
ਕਿੰਨਾ ਚਿਰ ਹੋ ਗਿਆ ਸੀ ਚੋਰੀਆਂ ਕਰਦੇ ਨੂੰ?
ਹੋ ਗਏ ਸਾਲ ਕੀ ਹੋਇਆ ਬਈ ਯਾਰ।
ਝੂਠ ਨਾ ਬੋਲ, ਤੇਰੇ ਡੰਡੇ ਡੰਡਾ ਫਿਰੂਗਾ।
ਪੰਜ ਸਾਲ ਹੋ ਗਏ ਬਾਈ,
ਹੈਂ?
ਪੰਜ ਸਾਲਾਂ ਤੇ ਆ
ਪੰਜ ਸਾਲ ਹੋ ਗਏ।
ਆਹ ਦੇਖੋ ਬਾਈ, ਆਹ ਨਸ਼ਾ ਕੀਤਾ ਹੋਇਆ, ਪੂਰਾ ਨਸ਼ਾ ਕੀਤਾ ਇਹਦਾ, ਸੈੱਟ ਹੈ ਪੂਰਾ
ਗਿਆ।
ਬਸ ਬਾਈ।
ਇਹਦਾ, ਜਿਉਂਦੇ ਰਹਿਣਾ ਜਵਾਕ ਦੇ ਪੂਰਾ। ਦੇਖੋ ਜੀ, ਛੁਰ ਲਗਾਈਆਂ ਇਹਨਾਂ ਨੇ ਚੱਕ ਕੇ ਤੇ ਪੂਰਾ ਅ, ਬਾੜੇ ਤੇ ਲਿਆਂਦਾ ਤੇ ਬੰਨ ਲੈਂਦਾ। ਨਾ ਇਹਨਾਂ ਨੇ ਮਾਂ ਦੇ ਪੁੱਤ ਨੇ ਪੰਚਾਇਤ ਨੂੰ ਦੱਸਿਆ, ਨਾ ਇਹਨਾਂ ਨੇ ਕਿਸੇ ਸਰਪੰਚ ਨੂੰ, ਨਾ ਮੈਂਬਰ ਨੂੰ। ਮੌਕੇ ਤੇ ਕਾਰਵਾਈ ਪਾਤੀ। ਤੁਸੀਂ ਸਰਪੰਚ ਮੈਂਬਰ ਕੋਲ ਕਿਉਂ ਨਹੀਂ ਗਏ? ਮੌਕੇ ਦੀ ਕਾਰਵਾਈ ਆਪ ਹੀ ਪਾਤੀ।
ਫਿਰ ਭੱਜ ਜਾਂਦਾ ਜੀ ਉਦੋਂ ਨੂੰ।
ਅੱਛਾ, ਕਿਆ ਬਾਤ ਹੈ ਯਾਰ, ਜਵਾਕਾਂ ਦੀ ਸੋਚ ਦੇਖੋ। ਜੇ ਗਾਹਾਂ ਤੋਂ ਪਿੰਡ 'ਚ ਕੋਈ ਇਹੋ ਜਿਹਾ ਬੰਦਾ ਵੜੂਗਾ ਤਾਂ ਉਹਨੂੰ ਉਹਦੀ ਸਜ਼ਾ ਕੀ, ਉਹਨੂੰ ਸਜ਼ਾ ਕੀ ਦੇਵੋਗੇ?
ਉਹਨੂੰ ਪਹਿਲਾਂ ਤਾਂ ਹੀ ਉਹਨੂੰ ਸਮਝਾਵਾਂਗੇ ਵੀ ਜੇ ਅੱਗੇ ਤੋਂ ਕਾਰਵਾਈ ਕੀਤੀ ਫਿਰ ਤਾਂ ਉਹਨੂੰ ਪੁਲਿਸ ਥਾਣੇ 'ਚ ਪੂਰਾ ਫੜਵਾ ਦਾਂਗੇ ਜੀ।
ਹੂੰ ਤੇ ਨਹੀਂ ਫਿਰ
ਨਹੀਂ ਫਿਰ ਉਹਨੂੰ
ਐਂ ਬੰਨ ਲਾਂਗੇ।
ਨਹੀਂ ਫਿਰ ਇਹਨੂੰ ਬੰਨ ਕੇ ਕੁੱਟ।
ਫਿਰ ਇਹੀ ਆਹੀ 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 ਹਾਲ ਹੋਊਗਾ ਜੀ, ਜਿਵੇਂ ਹੁਣ ਇਹਦਾ ਕੀਤਾ, ਜੇ ਛਿੱਤਰ ਹੀ ਪੈਣਗੇ।
ਆਹ ਦੇਖੋ ਜੀ, ਇੱਕ ਔਰਤ ਨੇ ਤੇ ਆ ਚਾਰ ਬੱਚਿਆਂ ਨੇ, ਇੱਕ ਕੜੇ ਵਰਗਾ ਨੌਜਵਾਨ ਹੈ ਜੀ, ਠੀਕ ਹੈ, ਐ ਪਿਆ ਹੈਗਾ ਨੌਜਵਾਨ ਤੇ ਬੰਬਲੀ ਬਣਾਤੀ ਇਹਦੀ।
ਕੜੇ ਵਰਗਾ ਕਾਹਦਾ ਭਾਈ, ਇਹਦਾ ਨਸ਼ੇ ਦਾ ਤਾਂ ਰੱਜਿਆ ਹੋਇਆਗਾ।
ਕੀ ਕੀਤਾ ਓਏ?
ਬਈ ਚਿੱਟੇ ਦਾ ਕੀ ਕਰੀਏ, ਛੱਡਿਆ ਨਹੀਂ ਜਾਂਦਾ, ਛੱਡਿਆ ਨਹੀਂ ਜਾਂਦਾ, ਕੀ ਕਰੀਏ।
ਚਿੱਟਾ ਪੀਤਾ ਹਨਾ? ਹਾਂ, ਇਧਰ ਹੋ ਯਾਰ ਬੜੇ ਹੈ। ਓਏ ਕੰਜਰ ਦਾ, ਤੇਰੀ ਕੀ ਕਿੰਨੀ ਉਮਰ ਤੇਰੀ?
ਉਮਰ ਕਿਹੜੀ ਆ, ਇਹ ਵੀਹ ਪੱਚੀ ਸਾਲਾਂ ਦੀ ਆ।
ਜਾ ਯਾਰ, ਆਹ ਦੇਖੋ ਬਾਈ, ਇਹ ਪੰਜਾਬ ਦੇ ਹਾਲਾਤ ਹੋ ਗਏ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਪੰਜਾਬ ਨੂੰ ਬਚਾ ਲਓ, ਪੰਜਾਬ ਜਮਾਂ ਖਤਮ ਹੋਣ ਕਿਨਾਰੇ ਹੈ। ਤੇ ਲੋਕ ਜਿਹੜੇ ਕਹਿੰਦੇ ਆ ਵੀਡੀਓ ਨਾ ਬਣਾਇਆ ਕਰੋ, ਨਾ ਬਣਾਇਆ ਕਰੋ, ਅਸੀਂ ਉਹਨਾਂ ਨੂੰ ਸਮਝਾਉਂਦੇ ਆ ਬਾਈ ਕੀ ਲੈਣਾ ਹੈ ਤੇ ਆਪਦੀ ਜ਼ਿੰਦਗੀ ਤਬਾਹ ਨਾ ਕਰੋ, ਠੀਕ ਹੈ। ਤੇ ਮਾਂ ਪਿਓ ਪਰਿਵਾਰ ਚ ਕੌਣ ਕੌਣ ਆ ਓਏ?
ਮੰਮੀ ਡੈਡੀ ਦਾ ਤੇ ਭਰਾ ਹੈਗਾ।
ਹੈਂ?
ਮੰਮੀ ਡੈਡੀ ਦਾ ਭਰਾ ਹੈਗਾ।
ਤੇ ਕੰਮ ਕੌਣ ਕਰਦਾ ਤੁਹਾਡੇ ਪਰਿਵਾਰ ਚੋਂ?
ਕੰਮ ਡੈਡੀ ਕਰਦਾ ਹੈਗਾ।
ਡੈਡੀ ਕਰਦਾ, ਦਿਹਾੜੀ ਕਰਦਾ।
ਹਾਂ, ਦਿਹਾੜੀਆਂ ਕਰਦਾ ਬਈ।
ਕਿੰਨੀ ਦਿਹਾੜੀ ਹੈ?
ਆਹੀ ਤਿੰਨ ਚਾਰ ਸੌ ਰੁਪਏ ਦਿਹਾੜੀ ਬਣਾਉਂਦੇ ਆ।
ਤੇ ਤੂੰ?
ਮੈਂ ਵੀ ਆਹੀ ਚੋਰਾਂ।
ਉਹ ਭੈਣ ਦਾ ਵੀਰਾ, ਮਾੜਾ ਮੋਟਾ ਕੋਈ ਕੰਮ ਕਾਰ ਕਰ ਲਿਆ ਕਰ, ਹੈਂ, ਤੇਰੀ ਇੱਜ਼ਤ ਹੋਵੇ ਨੇ, ਤੇਰਾ ਪਰਿਵਾਰ ਖੁਸ਼ ਹੋਵੇ, ਹੈਂ। ਅਤੇ ਤੂੰ ਕੀ ਕਰਦੀ ਹੈ ਬਾਈ?
ਮੈਂ ਤਾਂ ਵੀਰੇ ਸਿਲਾਈ ਸੈਂਟਰ 'ਚ ਲੱਗੀ ਹੋਈ ਆ।
ਕਿੰਨੀ ਕਿੰਨੀ ਦਿਹਾੜੀ ਪੈ ਜਾਂਦੀ ਤੇਰੀ?
ਨਹੀਂ, ਦਿਹਾੜੀ ਨਹੀਂ ਹੈਗੀ, ਮੈਂ ਸਿਖਾਉਣੀ ਆ ਕੁੜੀਆਂ ਨੂੰ।
ਕਿੰਨੇ ਕਿੰਨਾ ਪੈਸਾ ਕਮਾ ਲੈਂਦੀ ਹੈ?
ਤਿੰਨ ਹਜ਼ਾਰ ਰੁਪਏ ਇੱਕ ਕੁੜੀ ਤੋਂ ਲੈਣੀ ਆ।
ਅੱਛਾ, ਠੀਕ ਹੈ, ਠੀਕ ਹੈ। ਤੇ ਮਤਲਬ ਇਹਨਾਂ ਇਹਨਾਂ ਵਾਸਤੇ ਤੁਸੀਂ ਤਾਂ ਤਿੰਨ ਹਜ਼ਾਰ ਕਮਾਉਂਦੀ ਹੈ ਤੇ ਇਹ ਬਾਈ ਮਤਲਬ ਚੋਰੀ ਕਰਦਾ ਹੈ ਨਾ?
ਹਾਂਜੀ ਹਾਂਜੀ।
ਹਾਂ, ਆ ਦੇਖੋ, ਆ ਕੁੜੀ ਤੋਂ ਲੈ ਕੋਈ ਸਿੱਖਿਆ। ਇਹ ਕਹਿੰਦੀ ਮੈਂ ਸਿਲਾਈ ਸੈਂਟਰ 'ਚ ਲੋਕ ਕੰਮ ਸਿਖਾਉਂਦੀ ਹੈ ਤੇ ਆ ਬੱਚੇ ਖੇਡਦੇ ਆ, ਇਹਨਾਂ ਦਾ ਨਾਂ ਵੇਖ ਬੱਚਿਆਂ ਦਾ ਹੈ।
ਠੀਕ ਹੈ ਬਈ।
ਇਹ ਦੱਸ ਵੀ ਫੋਨ ਫੋਨ ਵੀ ਖੋਹਨੇ ਹੋ ਜਿਹੜੇ ਕੋਈ ਕੋਈ ਰਾਹਗੀਰ ਜਾਂਦਾ ਹੈਗਾ, ਜਿਨ੍ਹਾਂ ਕੋਲੇ ਅੱਸੀ ਅੱਸੀ ਹਜ਼ਾਰ ਵਾਲੇ ਫੋਨ ਹੁੰਦੇ ਆ?
ਬਾਈ ਜਿਹੜਾ ਜਿਹੜਾ ਹੱਥ 'ਚ ਆ ਜਾਏ ਉਹੀ ਕਰ ਲੈਂਦੇ ਆ, ਚੈਨਾ ਚੂਨਾ, ਫੋਨ ਫਾਨ ਸਭ, ਮੋਟਰਸਾਈਕਲ
ਇੱਥੋਂ ਹੀ ਫੋਨ ਕਰਨਾ ਸੀਗਾ?
ਹਾਂ ਸੀ ਬਾਈ, ਮੇਰੇ ਕੋਲ ਹੈਗਾ ਸੀ ਬਾਵਾ, ਖੋਇਆ ਨਹੀਂ ਇਹਨੇ।
ਦਿਖਾਈ ਕਿਹੜਾ ਸੀ? ਉਹ ਪਤਾ ਨਹੀਂ ਲੱਗਿਆ। ਆਹ ਫੋਨ ਸੀ, ਇਹ ਖੋਹ ਲੈਣਾ ਸੀ ਤੋਂ। ਆ ਲਓ ਜੀ, ਗੱਲ ਸੁਣੋ, ਤੇ ਫਿਰ ਜਿਹੜਾ ਫੋਨ ਖੋਹੰਦੇ ਆ, ਫਿਰ ਉਹ ਵੇਚਦੇ ਹੋ ਕਹਾਂ? ਕਿੰਨੇ ਦਾ?
ਵੇਚ ਦਿੰਦੇ ਆ ਬਈ।
ਜਿਹੜਾ ਸੱਤਰ ਅੱਸੀ ਹਜ਼ਾਰ ਵਾਲਾ ਫੋਨ ਕਿੰਨੇ ਚ ਵੇਚ ਦਿੰਦੇ ਹੋ?
ਦਸ ਦਸ ਪੰਦਰਾਂ ਹਜ਼ਾਰ ਦਾ ਵੇਚ ਦਿੰਦੇ ਆ ਬਈ ਯਾਰ, ਕਿਤੇ ਵੀਹ ਵੀ ਵੱਟ ਲਈਦਾ।
ਤੇ ਜੇ ਬਾਹਲੀ ਤੋੜ ਲੱਗੀ ਹੋਵੇ ਫਿਰ ਕਿੰਨੇ ਚ ਕਿੰਨੇ ਚ ਵੇਚ ਦਿੰਦੇ ਹੋ?
ਫਾਇਦਾ ਪੰਜ ਸੌ ਦਾ ਹੀ ਜਾਂਦਾ ਬਈ, ਪੰਜ ਸੌ ਦਾ ਹੀ ਜਾਂਦਾ ਗਾ।
ਪੰਜ ਸੌ ਦਾ? ਅੱਛਾ ਯਾਰ।
ਇਹਨਾਂ ਨੂੰ ਨਸ਼ਾ ਮਿਲਣਾ ਚਾਹੀਦਾ ਭਰਾ ਜੀ, ਇਹਨਾਂ ਨੂੰ ਨਸ਼ੇ ਤੱਕ ਮਤਲਬ ਹੈ, ਇਹਨਾਂ ਨੂੰ ਕੀ ਹੈਗਾ ਮਹਿੰਗੀ ਸਸਤੀ ਚੀਜ਼ ਦਾ।
ਹੂੰ।
ਆਹ ਦੇਖੋ ਹੁਣ ਛੇ ਹਜ਼ਾਰ ਦੀ ਚੈਨ ਵੱਟ ਕੇ ਲਿਜਾਂਦਾ ਸੀ।
ਤੇ ਇਹ ਕਿੰਨੇ ਦੀ ਵੇਚਣੀ ਸੀਗਾ ਓਏ?
ਪੁੱਛੋ ਇਹਨੂੰ, ਪਤਾ ਹੋ।
ਬਸ ਦੋ ਹਜ਼ਾਰ ਪੱਚੀ ਸੌ ਦੀ ਵੇਚ ਦਿੰਦੇ।
ਪੱਚੀ ਸੌ ਦੀ ਕੌਣ ਲੈ ਲੈਂਦਾ? ਤੇੜਾ ਗੱਪ ਮਰੀ ਜਾਂਦੀ ਆ।
ਬਸ ਚਿੱਟਾ ਹੀ ਚਾਹੀਦਾ ਮੈਨੂੰ ਵੀ ਯਾਰ।
ਦੋ ਹਜ਼ਾਰ ਤੈਨੂੰ ਕੌਣ ਦੇ ਦਿੰਦਾ ਜਾਣ ਦਾ, ਛੇ ਹਜ਼ਾਰ ਵਾਲੀ ਦਾ?
ਗੱਪ ਮਾਰੀ ਜਾਂਦਾ ਜੀ ਇਹ।
ਇਹ ਤੂੰ ਦਿੰਦਾ ਕਿਸ ਵੇਚਦਾ ਕਿਹਨੂੰ ਇਹ ਸੁਨਹਿਰਾ ਨੂੰ?
ਸੁਨਿਆਰਾਂ ਨੂੰ ਗਾਹਾਂ ਵੇਚ ਦਿੰਦੇ।
ਕਿੰਨੇ ਕਿੰਨੇ ਦਾ ਦਿੰਦਾ? ਝੂਠ ਨਾ ਬੋਲੀ, ਕਿੰਨੇ ਪੈਸਿਆਂ ਦਾ, ਕਿੰਨੇ ਸੌ ਚ ਵੇਚਦਾ? ਝੂਠ ਨਾ, ਸੱਚੀ ਸੱਚੀ ਗੱਲ ਦੱਸ ਦੇ।
ਪੰਜ ਹਜ਼ਾਰ ਚ ਬਈ, ਪੰਜ ਹਜ਼ਾਰ ਚ।
ਹੈਂ? ਕਮਾਲ ਹੈ ਯਾਰ, ਤੂੰ ਐਕਟਰ ਬਹੁਤ ਘੈਂਟ ਆ ਯਾਰ। ਪਹਿਲਾਂ ਦੋ ਹਜ਼ਾਰ, ਫਿਰ ਪੰਜ ਸੌ ਯਾਰ, ਕਮਾਲ ਦਾ ਕਲਾਕਾਰ ਹੈ। ਉਹਦਾ ਅੱਜ ਜਿਉਂਦੇ ਰਹਿਣ ਜਵਾਕ ਦੇ ਤੇ ਇਹਨਾਂ ਨੇ ਤੈਨੂੰ ਬਚਾ ਲਿਆ। ਇਹਨੂੰ ਪਾਣੀ ਪੂਣੀ ਪਿਆ, ਮਰ ਨਾ ਜਾਵੇ ਯਾਰ।
ਓਏ ਚੱਕੋ ਚੱਕੋ, ਡਿੱਗ ਪਿਆ, ਡਿੱਗ ਪਿਆ। ਫੜੋ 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 ਫੜੋ। ਕੋਈ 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 ਕੁਛ ਨਹੀਂ, ਬਿਠਾ ਲਓ, ਬਿਠਾ ਲਓ, ਬਿਠਾ ਲਓ, ਬਿਠਾ ਲਓ, ਬਿਠਾ ਲਓ, ਬਿਠਾ ਲਓ, ਬਿਠਾ ਲਓ। ਆਹ ਪੰਜਾਬ ਦੇ ਹਾਲਾਤ ਹੋ ਗਏ ਬਾਈ। ਇਹ ਦੱਸੋ ਬਾਈ, ਕੀ ਕੀ ਚੱਕਰ ਹੈ ਜੀ? ਮਤਲਬ ਆਹ ਹਾਲਾਤ ਹੋ ਗਏ ਲੋਕਾਂ ਦੇ ਬਾਈ, ਨਸ਼ਾ ਕਰੀ ਜਾਂਦੇ ਆ। ਤੁਹਾਡੇ ਵੀ ਬਾਲ ਬੱਚੇ ਹੋਣਗੇ ਵੀਰੇ?
ਹੈਗੇ ਆ ਜੀ, ਮੇਰੇ ਦੋ ਬੱਚੇ ਨੇ।
ਫਿਰ ਕੀ ਕੀ ਗਾ ਬਾਈ, ਇਹਨਾਂ ਚੀਜ਼ਾਂ ਤੋਂ ਆਪਾਂ ਸਬਕ ਲੈਣਾ ਹੈ?
ਸਭ ਤੱਕ ਸਬਕ ਤਾਂ ਕੀ ਮਿਲਣਾ ਜੀ, ਹੁਣ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਨਸ਼ਾ ਕਿੰਨਾ ਵੱਧ ਰਿਹਾ ਹੈਗਾ। ਜਦੋਂ ਨਸ਼ਾ ਆਈ ਜਾਂਦਾ ਇਹ ਤਾਂ ਕਰਨਗੇ, ਜਿਹਨੂੰ ਲੱਤ ਲੱਗ ਗਈ, ਇੱਕ ਦੂਜੇ ਦੀ ਰੀਸ ਨਾਲ ਬਸ ਕਹਿ ਦਿੰਦੇ ਆ।
ਕੀ ਸੁਨੇਹਾ ਇਹ ਤੇ ਵੀਰੇ ਵੀਡੀਓ 'ਚ ਆਪਾਂ ਸੁੱਖੀ?
ਸੁਨੇਹਾ ਇਹੀ ਦਿੱਤਾ ਗਾ ਜੀ ਵੀ ਨਸ਼ੇ ਕਰਦੇ ਨੇ ਜਿਹੜੇ, ਉਹ ਉਹਨਾਂ ਦੇ ਕੰਮ ਨੇ ਆਹ ਚੋਰੀਆਂ ਕਰਨਾ। ਜੇ ਨਸ਼ਾ ਹੀ ਨਹੀਂ ਵਧੂਗਾ ਤਾਂ ਚੋਰੀਆਂ ਕਿੱਥੋਂ ਕਰਨਗੇ?
ਹੂੰ
ਨਸ਼ੇ ਤੋਂ ਬਾਹਰ ਰਹਿਣਗੇ ਤਾਂ ਵਧੀਆ ਕੰਮ ਧੰਦੇ ਕਰਨਗੇ, ਚੋਰੀ ਕਰਨ ਦੀ ਲੋੜ ਹੀ ਨਹੀਂ।
ਸੋ ਕਿਆ ਖੜੇ ਹੋਏ ਵੀਰੇ, ਇਹ ਆਰਟਿਸਟ ਆ ਭਾਈ ਸਾਡੇ ਸਾਰੇ, ਆਹ ਸਾਡੇ ਪਿੰਡੋਂ ਆ ਮੁੰਡੇ ਤੇ ਆਪਣਾ ਸੀਪਾ ਭਰਾ ਜੰਡ ਵਾਲਿਆਂ ਤੋਂ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਂ ਸੀਪਾ ਜੰਡਾਂ ਵਾਲਾ।
ਸਾਡਾ ਗਾਣਾ ਵੀ ਆ ਰਿਹਾ, ਗਾਣੇ 'ਚ ਵੀ ਦੇਖੋਗੇ ਇਹਨੂੰ। ਸਾਡਾ ਪੰਜ ਨੂੰ ਗਾਣਾ ਆ ਜਾਊਗਾ ਨਾ?
ਹਾਂਜੀ, ਪੰਜ ਨੂੰ ਆ ਜੀ।
ਇਹ ਆਪਣੀ ਬਾਈ ਫਿਲਮ ਕੱਲ੍ਹ ਨੂੰ ਪਾ ਦਈਏ ਫਿਰ?
ਪਾ ਦਿਓ ਜੀ।
ਦੱਸੋ ਬਈ ਕਿ- ਕਿਹੜੀ ਪਾਈਏ? ਪਾਈਏ ਕਿ ਪਹਿਲਾਂ ਵਾਲੀ ਪਾਈਏ, ਦੱਸੋ?
ਆਹ ਪਾ ਦੋ ਜੀ।
ਆਹ ਪਾ ਦਈਏ ਪਹਿਲਾਂ, ਠੀਕ ਹੈ ਜੀ, ਇਹ ਪਾ ਦਿੰਦੇ ਕੱਲ੍ਹ ਨੂੰ ਫਿਰ। ਤੁਹਾਡੀ ਜ਼ੋਰਦਾਰ ਮੰਗ ਤੇ ਫਿਰ ਆਪਾਂ ਕੱਲ੍ਹ ਨੂੰ ਫਿਲਮ ਪਾ ਦਿਆਂਗੇ ਸਵੇਰੇ ਅੱਠ ਵਜੇ। ਕਿੰਨੇ ਵਜੇ ਸਕੂਲ ਜਾਂਦੇ ਹੋ?
ਅੱਠ ਵਜੇ।
ਅਰੇ ਸੱਤ ਵਜੇ।
ਤੁਸੀਂ ਸੱਤ ਵਜੇ ਜਾ ਜਾ ਵੜਨੇ, ਫਿਰ ਦੇਖੋਗੇ ਕਿਵੇਂ
ਆ ਕੇ ਦੇਖ ਲਾਂਗੇ।
ਆ ਕੇ। ਠੀਕ ਹੈ, ਸਾਰੇ ਪਰਿਵਾਰ ਨੂੰ ਦੱਸ ਦਿਓ ਕਿ ਬੂਟਾ ਗਰਾਰੀ ਚੈਨਲ ਤੇ ਆਪਣੀ ਫਿਲਮ ਆਉਣੀ ਹੈ ਨਾ। ਪੁੱਤ, ਇਕੱਲੇ ਇਕੱਲੇ ਬੰਦੇ ਨੂੰ ਪੁੱਛਣਾ, ਗੱਲ ਕਰਨੀ ਆ ਵਧੀਆ ਤਰੀਕੇ ਨਾਲ, ਕਾਹਲੀ ਨਹੀਂ ਕਰਨੀ। ਇਹਦੀ ਫਿਲਮ ਬਣਾਈ ਹੈ, ਇਹ ਕੀ ਸੁਨੇਹਾ ਦਿੱਤਾ ਆਪਾਂ? ਪਹਿਲਾਂ ਤਾਂ ਕੁੜੀ ਗੱਲ ਕਰੂ। ਸੁੱਖ, ਤੂੰ ਦੱਸ ਬਈ, ਕੀ ਸੁਨੇਹਾ ਇਹ 'ਚ?
ਸੁਨੇਹਾ ਇਹੀ ਹੈ ਜੀ, ਪੰਜਾਬ ਦੇ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਜੇ ਨਸ਼ੇ ਹਾਂਜੀ, ਜੇ ਨਸ਼ੇ ਤੋਂ ਦੂਰ ਰਹਿਣਗੇ ਤਾਂ ਕੰਮਕਾਰ ਵੀ ਵਧੀਆ
ਹੂੰ ਚਾਹੇ ਬੱਚੇ ਆ ਚਾਹੇ ਮੁੰਡੇ ਆ।
ਹੂੰ।
ਕਰਨਗੇ, ਤਾਂ ਚ- ਚੋਰੀ ਕਰਨ ਦੀ ਲੋੜ ਨਹੀਂ ਹੈਗੀ।
ਬਹੁਤ ਵਧੀਆ।
ਹਾਂਜੀ।
ਹਾਂ ਸਿੱਪੇ ਵੀਰੇ, ਕੀ ਸੁਨੇਹਾ ਇਹ 'ਚ?
ਬਈ ਸੁਨੇਹਾ ਹੀ ਕਹਿਣਾ ਗਾ ਮੈਂ, ਨਸ਼ਾ ਛੱਡੋ ਬਈ, ਠੀਕ ਆ, ਆਪਦਾ ਵਧੀਆ ਕੰਮ ਧੰਦਾ ਕਰੋ, ਨਾਲੇ ਮਾਂ ਪਿਓ ਨੂੰ ਖਵਾਓ ਘਰੇ ਬੈਠਿਆਂ ਨੂੰ ਬਈ।
ਹੂੰ ਨਸ਼ਾ ਛੱਡੋ, ਕੋਹੜ ਕੱਢ- ਵੱਢੋ।
ਹਾਂ।
ਹਾਂ ਬੇਟੇ, ਤੂੰ ਦੱਸ ਹੁਣ ਵੀ ਕੀ ਤੁਹਾਡੀ ਕੀ ਸੋਚ ਹੈ, ਜਿਹੜੇ ਨਸ਼ਾ ਕਰਦੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਜੇ ਨਸ਼ਾ ਨਾ ਕਰਨਗੇ ਤਾਂ ਬਚੇ ਰਹਿਣਗੇ, ਜੇ ਨਾ ਨਸ਼ਾ ਕਰਨਗੇ ਤਾਂ ਮਰ ਜਾਣਗੇ।
ਕੀ ਬਾਤ ਹੈ, ਕੀ ਬਾਤ ਹੈ। ਹਾਂ ਪੁੱਤ, ਤੂੰ ਕੀ ਕਹਿਣਾ ਚਾਹੁੰਦਾ ਹੈ? ਹਾਂਜੀ, ਚਲੋ ਕੋਈ ਨਹੀਂ, ਇਹ ਬੱਚਾ ਹੈ ਛੋਟਾ, ਨਹੀਂ ਪਤਾ। ਹਾਂ ਪੁੱਤ, ਤੂੰ ਕੀ ਕਹਿਣਾ ਚਾਹੁੰਦਾ ਬੇਟੇ, ਜਿਹੜਾ ਨਸ਼ਾ ਕਰਦੇ ਆ ਬੇਟੇ ਉਹਨਾਂ ਬਾਰੇ?
ਕੰਮ ਤਾਂ ਇਹ ਕੰਮ ਕਰਨਗੇ ਤਾਂ ਬਚੇ ਰਹਿਣਗੇ ਜੀ।
ਹਾਂ, ਕੀ ਬਾਤ ਹੈ। ਜੇ ਨਸ਼ਾ ਨਾ ਨਸ਼ਾ ਕਰਨਗੇ ਮਰ ਜਾਣਗੇ।
ਹਾਂਜੀ।
ਲੋ ਬੱਚਾ ਹੀ ਜਿੰਨੀ ਕੁ ਉਮਰ ਹੈ ਉਨੀ ਕੁ ਇਹਨਾਂ ਨੇ ਆਪਦੀ ਆਪਦੀ ਰਿਵਿਊ ਦੇ ਦੇ। ਹਾਂ ਪੁੱਤ, ਤੂੰ ਕੀ ਕਹਿਣਾ ਚਾਹੁੰਦਾ?
ਜੇ ਨਸ਼ਾ ਨਾ ਕਰਨਗੇ ਫਿਰ ਇਹਨਾਂ ਦਾ।
ਚਲੋ ਇਹਨੂੰ ਵਿਚਾਰੇ ਨੂੰ ਕੁਝ ਨਹੀਂ ਪਤਾ, ਬੱਚਾ ਹੈ ਜੀ।
ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ, ਹਾਂ ਬਸ ਨਸ਼ਾ ਛੱਡੋ, ਕੋਹੜ ਵੱਢੋ। ਵੀਡੀਓ ਬਣਾਈ ਹੈ, ਵੀਡੀਓ ਸ਼ੇਅਰ ਕਰ ਦਿਓ, ਇੰਨੀ ਕੁ ਬੇਨਤੀ ਹੈ। ਤੇ ਇਹ ਸਾਡੇ ਸਾਰੇ ਆਰਟਿਸਟ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਉਣ ਵਾਲੇ ਸਮੇਂ 'ਚ ਚੈਨਲ ਬੂਟਾ ਗਰਾਰੀ ਤੇ ਤੁਹਾਨੂੰ ਨਵੇਂ ਨਵੇਂ ਕੰਟੈਂਟ ਦਿਖਾਵਾਂਗੇ। ਇਹੀ ਆਪਣੀ ਟੀਮ ਦੇ ਮੈਂਬਰ ਹੋਣਗੇ। ਤੇ ਸੱਚੇ ਪਾਤਸ਼ਾਹ ਅੱਗੇ ਦੁਆ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਗੁਰੂ ਸੱਚੇ ਭਾਈ ਸੰਤ ਭਾਈ ਫੰਮਣ ਸਾਹਿਬ ਜੀ ਮੂਹਰੇ ਕਿ ਸਾਡੀ ਟੀਮ 'ਚ ਹੋਰ ਕਲਾਕਾਰ ਆਉਣ, ਸਾਡੀ ਟੀਮ ਨੂੰ ਅਹ ਵਾਹਿਗੁਰੂ ਬਹੁਤ ਅੱਗੇ ਲੈ ਕੇ ਜਾਵੇ। ਸਾਰੇ ਸਾਨੂੰ ਨਹੀਂ ਇਕੱਲਿਆਂ ਨੂੰ, ਸਾਰੇ ਜਿੰਨੇ ਭਰਾ ਯੂਟਿਊਬਰ ਕੰਮ ਕਰਦੇ ਆ, ਹਰ ਬੰਦੇ ਦੀ ਮਿਹਨਤ ਹੁੰਦੀ ਹੈ। ਇਹ ਕੁੜੀ ਹੁਣ ਵਿਚਾਰੀ ਕਿੱਥੋਂ ਚੱਲ ਕੇ ਆਈ ਹੈ ਤੇ ਇਹ ਬਾਈ ਕਿੱਥੋਂ ਚੱਲ ਕੇ ਆਇਆ, ਬੱਚੇ ਆਪਦੇ ਘਰ ਛੱਡ ਕੇ ਗੇਮ ਛੱਡ ਛੱਡ ਕੇ ਖੇਡਣ ਆਏ, ਗੇਮ ਫਿਲਮ ਕਰਾਉਣ ਆਏ ਆ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।